ਸ਼ੰਭੂ ਬਾਰਡਰ ਤੇ ਲੱਗਾ ਕਿਸਾਨ ਜਥੇਬੰਦੀਆਂ ਦਾ ਧਰਨਾ ਵੀਹ ਫਰਵਰੀ ਵੀਹ ਸੌ ਚੌਵੀ ਨੂੰ ਅੱਠਵੇਂ ਦਿਨ 'ਚ ਦਾਖਲ ਹੋ ਗਿਆ ਹੈ। ਕਿਸਾਨਾਂ ਨੇ ਚਾਰ ਦੌਰ ਦੀਆਂ ਮੀਟਿੰਗਾਂ ਤੋਂ ਬਾਅਦ ਕੇਂਦਰ ਦਾ ਪ੍ਰਪੋਜ਼ਲ ਰੱਦ ਕਰ ਦਿੱਤਾ ਹੈ ਤੇ ਇੱਕੀ ਫਰਵਰੀ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਕੂਚ ਦਾ ਐਲਾਨ ਵੀ। ਪਰ ਇਸ ਸਭ ਦਰਮਿਆਨ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਕਿਸਾਨਾਂ ਦੇ ਹੱਕ 'ਚ ਨਿੱਤਰ ਆਏ ਨੇ। ਕੇਂਦਰ ਨੂੰ ਨਸੀਹਤ ਦਿੰਦੇ ਕਹਿ ਰਹੇ ਨੇ ਕਿ ਕਿਸਾਨਾਂ ਦੀਆਂ ਵਾਜਬ ਮੰਗਾਂ ਮੰਨ ਲਈਆਂ ਜਾਣ। ਅਪੀਲ ਕਿਸਾਨਾਂ ਨੂੰ ਵੀ ਕੀਤੀ ਹੈ ਕਿ ਸੰਘਰਸ਼ ਦੇ ਵਿੱਚ ਆਮ ਲੋਕਾਂ ਦੀ ਖੱਜਲ ਖੁਆਰੀ ਦਾ ਧਿਆਨ ਰੱਖਿਆ ਜਾਏ।
ਜਿਹੜੇ ਵਾਅਦੇ ਜਿਹੜੇ ਵਾਅਦੇ ਸੱਤਾ ਦੇ ਵਿੱਚ ਬੈਠੇ ਆਗੂਆਂ ਨੇ ਉਸ ਵਕਤ ਕੀਤੇ ਆ ਜਦੋਂ ਇਹ ਸੱਤਾ 'ਚ ਨਹੀਂ ਸੀ, ਤੇ ਉਹ ਵਾਅਦੇ ਜਿਹੜੇ ਆ ਉਹ ਪੂਰੇ ਕਰਨੇ ਚਾਹੀਦੇ ਆ, ਤੇ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਤੇ ਉਹ ਮੰਨਣੀਆਂ ਚਾਹੀਦੀਆਂ। ਸਰਕਾਰ ਨੂੰ ਜਿਹੜਾ ਹਠੀਲਾ ਰਵੱਈਆ ਜਿਹੜਾ ਉਹ ਅਖਤਿਆਰ ਨਹੀਂ ਕਰਨਾ ਚਾਹੀਦਾ। ਬਾਕੀ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਜਿੰਨੇ ਵੀ ਅਸੀਂ ਅੰਦੋਲਨਾਂ ਦਾ, ਲਹਿਰਾਂ ਦਾ, ਮੂਵਮੈਂਟਾਂ ਦਾ ਇਤਿਹਾਸ ਪੜ੍ਹਦੇ ਹਾਂ, ਤੇ ਉਹ ਅੰਦੋਲਨ, ਮੂਵਮੈਂਟਾਂ ਜਾਂ ਲਹਿਰਾਂ ਜਿਹੜੀਆਂ ਨੇ ਉਹ ਕਾਮਯਾਬ ਹੁੰਦੀਆਂ ਨੇ ਔਰ ਆਪਣੇ ਮਿਸ਼ਨ ਦੀ ਵੀ ਪੂਰਤੀ ਕਰ ਲੈਂਦੀਆਂ ਨੇ, ਜਿਹੜੀਆਂ ਪੂਰਨ ਲੋਕ ਹਮਾਇਤ ਪ੍ਰਾਪਤ ਕਰਕੇ ਜਿਹੜਾ ਚੱਲਦੀਆਂ ਨੇ। ਤੇ ਜਿਹੜੀਆਂ ਲਹਿਰਾਂ ਜਾਂ ਜਿਹੜੇ ਅੰਦੋਲਨ ਲੋਕ ਹਮਾਇਤ ਗਵਾ ਦਿੰਦੇ ਆ ਤੇ ਉਹ ਫਿਰ ਕਾਮਯਾਬ ਨਹੀਂ ਹੁੰਦੇ। ਤੇ ਸਾਡੀਆਂ ਨੀਤੀਆਂ, ਸਾਡੀ ਰੂਪਰੇਖਾ ਜਿਹੜੀ ਹੈ ਅੰਦੋਲਨ ਕਰਦੇ ਵਕਤ ਇਸ ਤਰ੍ਹਾਂ ਦੀ ਜ਼ਰੂਰ ਹੋਣੀ ਚਾਹੀਦੀ ਹੈ ਕਿ ਲੋਕਾਂ ਨੂੰ ਜਿਹੜੀ ਹੈ ਤਕਲੀਫ ਨਾ ਹੋਵੇ ਤੇ ਲੋਕ ਹਮਾਇਤ ਜਿਹੜੀ ਹੈ ਸਾਨੂੰ ਮਿਲਦੀ ਰਹੇ। ਬਿਲਕੁਲ ਉਹ ਗਲਤ ਕਾਰਵਾਈ ਜਿਹੜੀ ਹੋਈ ਕੀਤੀ ਹੈ ਹਰਿਆਣਾ ਪੁਲਿਸ ਨੇ, ਬਾਰਡਰ ਸੀਲ ਕੀਤੇ ਹੈ। ਬਾਰਡਰ ਸੀਲ ਕਰਨ ਨੂੰ ਅਸੀਂ ਕਿਸੇ ਵੀ ਢੰਗ ਦੇ ਨਾਲ ਜਾਇਜ਼ ਨਹੀਂ ਠਹਿਰਾ ਸਕਦੇ। ਇਸ ਕਰਕੇ ਬਹੁਤ ਮੰਦਭਾਗਾ ਵਰਤਾਰਾ ਜੋ ਵੀ ਹਰਿਆਣਾ ਦੇ ਪੁਲਿਸ ਨੇ ਕੀਤਾ, ਅੱਥਰੂ ਗੈਸ ਦੇ ਗੋਲੇ ਚਲਾਏ ਹੈ ਜਾਂ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ, ਜਾਂ ਹੁਣ ਵੱਡੇ ਜਿਹੜੇ ਆ ਹੋਰ ਇੰਸਟਰੂਮੈਂਟ ਲਿਆਂਦੇ ਗਏ ਨੇ ਕਿਸਾਨਾਂ ਨੂੰ ਜਿਹੜਾ ਹੈ ਉਹ ਪਰੇਸ਼ਾਨ ਕਰਨ ਵਾਸਤੇ, ਤੇ ਇਹ ਚੀਜ਼ਾਂ ਜਿਹੜੀਆਂ ਹੈ ਡੈਮੋਕ੍ਰੈਟਿਕ ਕੰਟਰੀਆਂ ਦੇ ਵਿੱਚ ਜਾਇਜ਼ ਨਹੀਂ ਹੁੰਦੀਆਂ।